ਹਾਂਜੀ ਬਾਈ, ਸਤਿ ਸ੍ਰੀ ਅਕਾਲ। ਇੱਕ ਤੁਹਾਨੂੰ ਪਤਾ ਹੀ ਹੈ, ਫੇਸਬੁੱਕ ਤੇ 2-3 ਦਿਨ ਹੋ ਗਏ ਕੀ ਚੱਲ ਰਿਹਾ, ਠੀਕ ਹੈ ਨਾ? ਤੇ ਮੇਰੇ ਵੀਰ ਭਰਾ ਕਈ ਮੈਨੂੰ ਨਾ ਕਮੈਂਟ ਵੀ ਕਰਦੇ ਹੈਗੇ ਵੀ ਬਾਈ ਤੁਸੀਂ ਬਹਿ ਕੇ ਨਿਬੇੜ ਲਓ ਕਿਤੇ ਚਾਰ ਬੰਦਿਆਂ 'ਚ, ਠੀਕ ਆ। ਤੇ ਬਾਈ ਮੈਂ ਤੁਹਾਨੂੰ ਬੰਦਿਆਂ ਦੇ ਨਾਂ ਦੱਸ ਦਿੰਨਾ ਜਿਨ੍ਹਾਂ ਨੇ ਜ਼ਿੰਮੇਵਾਰੀ ਵੀ ਲਈ ਸੀ। ਬਾਈ ਆ ਬਰਿੰਦਰਪੁਰੀਆ ਜਮਨਾ ਨਗਰ ਤੋਂ, ਪਿੰਕੇ ਬਾਈ ਹੁਰਾਂ ਨਾਲ ਰਹਿੰਦਾ ਹੁੰਦਾ ਸੀਗਾ, ਤੇ ਛੋਡੀ ਬਾਈ ਆ ਇੱਕ, ਠੀਕ ਆ। ਤੇ ਬਾਈ ਉਹ ਬੰਦਿਆਂ ਨੇ ਟਾਈਮ ਲਿਆ ਸੀ ਇਹ ਬੰਦੇ ਤੋਂ ਵੀ ਮੈਂ 2 ਮਹੀਨਿਆਂ ਦੇ ਵਿੱਚ ਇਹਦਾ 20-20 ਹਜ਼ਾਰ ਕਰਕੇ ਪੈਸਾ ਮੋੜ ਦੂੰਗਾ, ਠੀਕ ਆ। ਤੇ ਪਰ ਬਾਈ ਇਹ ਬੰਦਾ ਮੇਰੀ ਕੋਈ ਗੱਲ ਨਹੀਂ ਸੁਣਦਾ। ਤੁਸੀਂ ਮੈਨੂੰ ਕਮੈਂਟ ਕਰਦੇ ਹੋ ਵੀ ਬਾਈ ਚਾਰ ਬੰਦਿਆਂ 'ਚ ਬੈਠ ਕੇ, ਠੀਕ ਆ, ਗੱਲ ਕਰ ਲਓ। ਤੇ ਬਾਈ ਤੁਸੀਂ ਦੱਸੋ, ਮੈਂ ਬੈਠਣ ਨੂੰ ਤਿਆਰ ਆ, ਇਹ ਬੰਦਾ ਬੈਠ ਕੇ ਮੇਰੇ ਕਿੱਥੇ ਪੈਸੇ ਦਿੰਦਾ ਤੇ ਕਿੰਨਾ ਕੁ ਸਮਾਂ ਲੈਂਦਾ ਗਾ, ਠੀਕ ਆ। ਇਹ ਕਹਿੰਦਾ ਨਾ ਮੰਡੀ ਦੇ ਵਿੱਚ ਮੈਨੂੰ ਕੁੱਟਣ ਆਏ ਸੀਗੇ ਇਕੱਠੇ ਹੋ ਕੇ। ਨਾ ਬਾਈ, ਇਹ ਸਰਾਸਰ ਝੂਠ ਆ। ਜਿਹੜੇ ਬੰਦੇ ਨਾਲ ਇਹਦੀ ਹੁਣ ਗੱਡੀ ਸਾਂਝੀ ਆ, ਉਹ ਬੰਦਾ ਮੰਡੀ ਦੇ ਵਿੱਚ ਸੀ। ਮੇਰੇ ਪੱਖ ਦਾ ਇੱਕ ਬੰਦਾ ਸੀ, ਇਹਦੇ ਪੱਖ ਦੇ ਪੰਜ ਬੰਦੇ ਸੀ ਉੱਥੇ, ਠੀਕ ਆ। ਮੈਂ ਤੇ ਜਿਹੜਾ ਨਾਲ ਸੀ ਮੁੰਡਾ ਮੇਰੇ ਸੋਨੀ, ਉਹੀ ਸੀਗਾ। ਤੇ ਬਾਕੀ ਇਹਦਾ ਜਿਹੜਾ ਮਾਲਕ ਆ ਹੁਣ, ਜਿਹਦੀ ਇਹਦੇ ਨਾਲ ਗੱਡੀ ਸਾਂਝੀ ਹੈਗੀ, ਉਹ ਮੁੰਡਾ ਸੀਗਾ। ਉਹਨੂੰ ਇਹ ਕਹਿ ਕੇ ਆਇਆ, ਕਹਿੰਦਾ ਮੈਂ ਉਹਦਾ ਕੁਛ ਨਹੀਂ ਦੇਣਾ, ਪੈਸਾ ਨਹੀਂ ਦੇਣਾ ਕੋਈ ਵੀ। ਤਾਂ ਬਾਕੀ ਬਾਈ ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਆ, ਤੁਸੀਂ ਮੈਨੂੰ ਕਮੈਂਟਾਂ 'ਚ ਇਹੀ ਗੱਲ ਕਹਿੰਦੇ ਹੋ ਵੀ ਬਾਈ ਬੈਠ ਕੇ ਨਿਬੇੜ ਲਓ, ਬੈਠ ਕੇ। ਬਾਈ ਮੈਂ ਤੁਹਾਡੇ ਤੇ ਸਿੱਟਤੀ ਗੱਲ, ਠੀਕ ਆ। ਤੁਸੀਂ ਜਿੰਨੇ ਡਰਾਈਵਰ ਭਰਾ ਜਿੱਥੇ ਟਾਈਮ ਰੱਖੋਗੇ, ਮੈਂ ਉੱਥੇ ਆਉਣ ਨੂੰ ਤਿਆਰ ਆ। ਇਹਨੂੰ ਪੁੱਛੋ ਇਹ ਕਿੱਥੇ ਬੈਠ ਕੇ ਮੇਰੇ ਨਾਲ ਗੱਲ ਕਰਦਾ ਗਾ, ਠੀਕ ਆ। ਮੈਨੂੰ ਤਾਂ ਬਾਈ 1.5 ਸਾਲ ਵਾਂਗੂ ਹੋ ਗਿਆ ਮੈਨੂੰ ਇਹਦੀਆਂ ਮਿੰਨਤਾਂ ਕਰਦੇ ਨੂੰ, ਪਰ ਇਹ ਮੇਰੇ ਪੈਸੇ ਨਹੀਂ ਦਿੰਦਾ। 6 ਮਹੀਨਿਆਂ ਦੀ ਮੇਰੀ ਤਨਖਾਹ ਗਈ, ਬਾਕੀ ਜਿਹੜਾ ਆਪਣਾ ਮੈਂ ਇਹਨੂੰ ਦਿੱਤੇ ਹੋਏ ਨੇ ਪੈਸੇ ਉਹ ਨੇਗੇ, ਠੀਕ ਆ। ਉਹ ਇਹ ਦੱਸੋ, ਤੁਸੀਂ ਦੱਸੋ ਵੀ ਇਹਨੂੰ ਕਿੱਥੇ ਬੁਲਾਉਂਦੇ ਹੋ? ਮੈਂ ਤੁਹਾਡੇ ਤੇ ਗੱਲ ਸਿੱਟਤੀ, ਮੈਂ ਬੈਠ ਕੇ ਗੱਲ ਕਰਨ ਨੂੰ ਤਿਆਰ ਆ। ਬਾਕੀ ਇਹ ਕਹਿੰਦਾ ਮੇਰੇ ਪਰਿਵਾਰ ਵਾਲੇ ਮਾੜਾ ਬੋਲਿਆ, ਗਾਲਾਂ ਕੱਢੀਆਂ। ਬਾਈ ਮੈਂ ਇੱਕ ਦੋ ਵਾਰ ਗਾਲਾਂ ਜ਼ਰੂਰ ਕੱਢੀਆਂ ਨੇ ਫੋਨ ਤੇ, ਜਦੋਂ ਇਹ ਮੇਰੇ ਪੈਸੇ ਨਹੀਂ ਦਿੰਦਾ, ਕਿਉਂਕਿ ਬਾਈ ਮੈਂ, ਠੀਕ ਆ, ਮੈਨੂੰ ਪਤਾ ਹੈਗਾ ਮੈਂ ਕਿੰਨਾ ਕੁ ਦੁਖੀ ਆਂਗਾ। ਮਾੜਾ ਬੰਦਾ ਕੁਛ ਨਹੀਂ ਕਰ ਸਕਦਾ ਹੁੰਦਾ। ਜਦੋਂ ਤੁਹਾਡੇ ਕੋਈ ਤਕੜਾ ਹੱਥ ਚੱਕੇ ਨਾ, ਤੁਸੀਂ ਤਕੜੇ ਨੂੰ ਗਾਲਾਂ ਹੀ ਕੱਢ ਸਕਦੇ ਹੋ, ਮਾਰ ਤਾਂ ਉਹਦੇ ਬਰੋਬਰ ਸਕਦੇ ਨਹੀਂ। ਬਾਕੀ ਰਹੀ ਗੱਲ ਹੈ, ਮੇਰੇ ਤੇ ਇਹਨੇ ਘਰੇ ਗਏ ਨੇ ਹੱਥ ਚੱਕਿਆ, ਮੈਂ ਖਾਲੀ ਹੱਥ ਸੀਗਾ। ਸਵਾਦ ਦੀ ਗੱਲ ਤਾਂ ਫੇਰ ਸੀ, ਕਿਤੇ ਖੜ ਕੇ ਬਾਹਰ ਖੜ ਕੇ ਲੜਦਾ ਮੇਰੇ ਨਾਲ, ਫੇਰ ਤਾਂ ਮੈਂ ਇਹਨੂੰ ਦੱਸ ਦਿੰਦਾ ਵੀ ਹਾਂ ਵੀ ਕਿਵੇਂ ਲੜਾਈ ਹੁੰਦੀ ਹੁੰਦੀ ਹੈ, ਕਿਉਂਕਿ ਇਹਦਾ ਘਰ ਆ ਬਾਈ, ਇਹਨੂੰ ਪਤਾ ਫਲਾਨੀ ਕਿਹੜੀ ਵੀ ਚੀਜ਼ ਕਿੱਥੇ ਪਈ ਹੈਗੀ, ਇਹ ਚੱਕ ਸਕਦਾ ਸੀ। ਜਦ ਮੈਂ ਗਵਾਂਢੀਆਂ ਦੇ ਵੜ ਕੇ ਡਾਂਗ ਚੱਕੀ, ਫੇਰ ਅੰਦਰ ਬਾਰ ਕਾਹਤੋਂ ਲਾਇਆ ਸੀਗਾ? ਸਵਾਦ ਤਾਂ ਫੇਰ ਸੀ ਨਾ ਜੇ ਉਦੋਂ ਬਰੋਬਰ ਖੜਦਾ, ਲੜਦਾ ਮੇਰੇ ਨਾਲ। ਜਦੋਂ ਮੇਰੇ ਹੱਥ 'ਚ ਤੰਗਲੀ ਆ ਗਈ ਸੀ, ਉਦੋਂ ਆਉਂਦਾ ਮੇਰੇ ਸਾਹਮਣੇ, ਫੇਰ ਦੱਸਦਾ ਮੈਂ। ਖਾਲੀ ਹੱਥ ਬੰਦੇ ਦੇ ਹਥਿਆਰ ਲੈ ਕੇ ਵਾਰ ਕਰਨਾ ਬਾਹਲਾ ਸੌਖਾ ਹੈਗਾ। ਸਵਾਦ ਤਾਂ ਫੇਰ ਸੀ ਜੇ ਕੱਲੇ ਨਾਲ ਕੱਲਾ ਲੜਦਾ। ਬਾਕੀ ਬਾਈ ਮੈਂ ਤੁਹਾਡੇ ਨਾਲ ਹੱਥ ਬੰਨ੍ਹ ਕੇ ਇਹੀ ਕਹਿਣਾ ਵੀ ਤੁਸੀਂ ਕਮੈਂਟਾਂ 'ਚ ਕਹਿੰਦੇ ਹੋ ਬਾਈ ਬਹਿ ਕੇ ਹਿਸਾਬ ਕਰ ਲਓ, ਬਹਿ ਕੇ। ਤੁਸੀਂ ਇਹ ਤੋਂ ਟਾਈਮ ਲੈ ਲਓ ਬੰਦੇ ਤੋਂ ਵੀ ਕਿੱਥੇ ਮੇਰੇ ਨਾਲ ਬੈਠ ਕੇ ਗੱਲ ਕਰਦਾ ਹੈਗਾ, ਆਪਾਂ ਉੱਥੇ ਆਉਣ ਨੂੰ ਤਿਆਰ ਆ ਬਾਈ। ਤੁਸੀਂ ਇਹਨੂੰ ਪੁੱਛ ਸਕਦੇ ਹੋ, ਠੀਕ ਆ। ਮੈਂ ਤੁਹਾਡੇ ਤੇ ਗੱਲ ਛੱਡ ਦੇਣਾ ਸਾਰੀ।